ਮਨਵੀਰ ਨੂੰ ਮਿਲਣ ਦਾ ਚਾਅ ਜਰੀਨਾ ਨੂੰ ਅੰਦਰੋਂ ਅੰਦਰੀ ਹੀ ਸਕੂਨ ਦੇ ਰਿਹਾ ਸੀ। ਦਿਲ ਦੇ ਚਾਅ ਤੇ ਜਵਾਨੀ ਦੀਆਂ ਹੱਦਾਂ ਘਰ ਦੀਆਂ ਕੰਧਾਂ ਨੂੰ ਪਾਰ ਕਰਨ ਲਈ ਤਿਆਰ ਹੋ ਚੁੱਕੀਆਂ ਸੀ। ਜਿਹੜੀ ਜਰੀਨਾ ਨੇ ਅੱਜ ਤੱਕ ਆਪਣੀ ਮਰਜ਼ੀ ਨਾਲ ਆਪਣੀ ਪਸੰਦ ਦਾ ਸੂਟ ਤੱਕ ਨਾ ਪਾਇਆ ਸੀ, ਅੱਜ ਉਹੀ ਜਰੀਨਾ ਆਪਣੀ ਜ਼ਿੰਦਗੀ ਦਾ ਇੱਕ ਨਵਾਂ ਪੰਨਾ ਆਪਣੀ ਮਰਜ਼ੀ ਨਾਲ ਲਿਖਣ ਲੱਗੀ ਸੀ। ਜਰੀਨਾ ਨੂੰ ਮਨਵੀਰ ਤੋਂ ਬਿਨਾਂ ਕੁਝ ਵੀ ਨਜ਼ਰ ਹੀ ਨਹੀਂ ਆ ਰਿਹਾ ਸੀ। ਜਵਾਨੀ ਦਾ ਸਰੂਰ ਤੇ ਯਾਰ ਨੂੰ ਮਿਲਣ ਦੀ ਤਾਂਘ ਨੇ ਜਰੀਨਾ ਨੂੰ ਇੰਨਾ ਕੁ ਤੰਗ ਤੇ ਮਜਬੂਰ ਕਰ ਦਿੱਤਾ ਸੀ ਕਿ ਜਰੀਨਾ ਨੂੰ ਰੋਟੀ ਦੀ ਬੁਰਕੀ ਵੀ ਖਾਣੀ ਮਨਜ਼ੂਰ ਨਹੀਂ ਹੋ ਰਹੀ ਸੀ। ਅੰਗ ਅੰਗ ਤੇ ਚੜ੍ਹਿਆ ਜਵਾਨੀ ਦਾ ਨਸ਼ਾ ਅੱਜ ਤਾਂ ਹੋਰ ਵੀ ਜ਼ਿਆਦਾ ਜੋਬਨ ਤੇ ਪਹੁੰਚ ਗਿਆ ਸੀ। ਪੱਕੇ ਅੰਬ ਵਾਂਗੂ ਜਰੀਨਾ ਦੀ ਜਵਾਨੀ ਦਾ ਜੋਬਨ ਡੁੱਲ ਡੁੱਲ ਪੈਣ ਲੱਗ ਪਿਆ ਸੀ। ਆਪਣੀ ਅੰਮੀ ਨਾਲ ਘਰ ਦੇ ਸਾਰੇ ਕੰਮ ਕਰਵਾ ਕੇ ਜਲਦੀ ਨਾਲ ਜਰੀਨਾ ਆਪਣੇ ਕਮਰੇ ਵਿੱਚ ਆ ਗਈ। ਅਲਮਾਰੀ ਵਿੱਚੋਂ ਕੱਢ ਕੱਢ ਕੇ ਨਵੇਂ ਸੂਟਾਂ ਨੂੰ ਪਾ ਪਾ ਕੇ ਦੇਖਣ ਲੱਗ ਪਈ। ਗਲ ਵਿੱਚ ਮਨਵੀਰ ਦੀ ਦਿੱਤੀ ਗਾਨੀ ਤਾਂ ਪਹਿਲਾਂ ਹੀ ਪਾਈ ਹੋਈ ਸੀ। ਗੋਰੀ ਹਿੱਕ ਤੇ ਮੇਲਦੀ ਗਾਨੀ ਜਰੀਨਾ ਨੂੰ ਮਨਵੀਰ ਦਾ ਅਹਿਸਾਸ ਕਰਵਾ ਰਹੀ ਸੀ। ਇੱਕ ਤੋਂ ਬਾਅਦ ਇੱਕ ਜਰੀਨਾ ਸਾਰੇ ਸੂਟ ਪਾ ਪਾ ਕੇ ਦੇਖਣ ਲੱਗੀ, ਪਰ ਨਵੇਂ ਸੂਟਾਂ ਵਿੱਚੋਂ ਜਰੀਨਾ ਨੂੰ ਇੱਕ ਵੀ ਪਸੰਦ ਨਹੀਂ ਆਇਆ। ਜਰੀਨਾ ਤਾਂ ਇਹੋ ਜਿਹਾ ਕੁਝ ਪਾਉਣਾ ਚਾਹੁੰਦੀ ਸੀ ਜਿਸ ਨੂੰ ਪਾ ਕੇ ਜਰੀਨਾ ਪਰੀਆਂ ਤੋਂ ਵੀ ਵੱਧ ਸੋਹਣੀ ਲੱਗੇ ਤੇ ਮਨਵੀਰ ਬਸ ਦੇਖਦਾ ਹੀ ਰਹਿ ਜਾਵੇ। ਪਰ ਇਹੋ ਜਿਹਾ ਕੀ ਪਾਵੇ, ਜਰੀਨਾ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਅਲਮਾਰੀ ਵਿੱਚੋਂ ਕੱਢ ਕੱਢ ਕੇ ਸਾਰੇ ਸੂਟ ਬੈੱਡਾਂ ਤੇ ਖਿਲਾਰ ਦਿੱਤੇ, ਪਰ ਗੋਰੇ ਰੰਗ ਤੇ ਕੋਈ ਜਚਿਆ ਹੀ ਨਹੀਂ। ਸ਼ੀਸ਼ੇ ਮੂਹਰੇ ਖੜ੍ਹੀ ਜਰੀਨਾ ਆਪਣੇ ਗੋਰੇ ਜਿਸਮ ਨੂੰ ਵੀ ਵੇਖਣ ਲੱਗ ਪਈ। ਗੁੰਦਵਾਂ ਸਰੀਰ ਤੇ ਛੱਲਾਂ ਮਾਰਦੀ ਜਵਾਨੀ ਨੂੰ ਹੋਰ ਵੀ ਜ਼ਿਆਦਾ ਖੂਬਸੂਰਤ ਬਣਾਉਣਾ ਚਾਹੁੰਦੀ ਸੀ। ਜਰੀਨਾ ਨੂੰ ਸਾਰੇ ਸੂਟਾਂ ਦੇ ਥੱਲੇ ਪਿਆ ਕਾਲੇ ਰੰਗ ਦਾ ਸੂਟ, ਜਿਹੜਾ ਜਿਹੜਾ ਨੇ ਮਨਵੀਰ ਨਾਲ ਕੀਤੀ ਪਹਿਲੀ ਮੁਲਾਕਾਤ ਵਿੱਚ ਪਾਇਆ ਸੀ, ਉਹ ਨਜ਼ਰ ਆਇਆ। ਸੂਟ ਨੂੰ ਦੇਖਦੇ ਹੀ ਉਹ ਮੁਲਾਕਾਤ ਵਾਲਾ ਨਜ਼ਾਰਾ ਜਰੀਨਾ ਨੂੰ ਫਿਰ ਤੋਂ ਅੱਖਾਂ ਮੂਹਰੇ ਦਿਸਣ ਲੱਗ ਪਿਆ। ਐਵੇਂ ਲੱਗਣ ਲੱਗ ਪਿਆ ਜਿਵੇਂ ਮਨਵੀਰ ਸੱਚਮੁੱਚ ਹੀ ਆਪਣੇ ਸਾਹਮਣੇ ਆ ਕੇ ਖੜ੍ਹਾ ਹੋ ਗਿਆ ਹੋਵੇ। ਸਾਹ ਵੀ ਤੇਜ਼-ਤੇਜ਼ ਚੱਲਣ ਲੱਗ ਪਏ। ਗੋਰੇ ਮੁਖ ਤੇ ਕਿਆਮਤ ਵਰਗੀ ਲਾਲੀ ਛਾ ਗਈ। ਨਸ਼ੀਲੀਆਂ ਅੱਖਾਂ ਹੋਰ ਵੀ ਕਾਤਿਲਾਨਾ ਹੋਣ ਲੱਗ ਪਈਆਂ। ਇਸ਼ਕ ਦੇ ਪਿਆਸੇ ਅੰਗ ਫੜਫੜਾਉਣ ਲੱਗ ਪਏ। ਜਿਵੇਂ ਮਨਵੀਰ ਨੇ ਪਹਿਲੀ ਮੁਲਾਕਾਤ ਵਿੱਚ ਜਰੀਨਾ ਨੂੰ ਘੁੱਟ ਕੇ ਹਿੱਕ ਨਾਲ ਲਾ ਲਿਆ ਸੀ, ਉਵੇਂ ਦੇ ਅਹਿਸਾਸ ਫਿਰ ਤੋਂ ਹੋਣ ਲੱਗ ਪਏ। ਕੱਪੜਿਆਂ ਤੋਂ ਆਜ਼ਾਦ ਖੜ੍ਹੀ ਜਰੀਨਾ ਨੇ ਸਰੀਰ ਨੂੰ ਇਕੱਠਾ ਕਰਕੇ ਹਿੱਕ ਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਲਿਆ। ਪਿੱਛੇ ਹੁੰਦੀ ਹੁੰਦੀ ਕੰਧ ਨਾਲ ਜਾ ਕੇ ਲੱਗ ਗਈ। ਜਰੀਨਾ ਆਪਣੇ ਇਸ਼ਕ ਦੇ ਖਿਆਲਾਂ ਵਿੱਚ ਇੰਨੀ ਡੂੰਘੀ ਚਲੀ ਗਈ, ਜਰੀਨਾ ਨੂੰ ਭੋਰਾ ਵੀ ਅਹਿਸਾਸ ਨਹੀਂ ਸੀ ਇਹ ਇੱਕ ਸੁਪਨਾ ਹੀ ਹੈ।
ਪਰ ਜਰੀਨਾ ਨੂੰ ਐਵੇਂ ਲੱਗ ਰਿਹਾ ਸੀ ਜਿਵੇਂ ਮਨਵੀਰ ਸੱਚਮੁੱਚ ਹੀ ਮੇਰੇ ਕੋਲ ਖੜ੍ਹਾ ਹੈ। ਜਰੀਨਾ ਦਾ ਸਾਰਾ ਜਿਸਮ ਪਸੀਨੇ ਨਾਲ ਭਿੱਜ ਗਿਆ, ਜਿਵੇਂ ਪਹਿਲੀ ਮੁਲਾਕਾਤ ਵਿੱਚ ਭਿੱਜਿਆ ਸੀ। ਆਪਣੇ ਗੋਰੇ ਪਿੰਡੇ ਨੂੰ ਘੁੱਟ-ਘੁੱਟ ਕੇ ਸਹਿਲਾਉਣ ਲੱਗ ਪਈ। ਜਰੀਨਾ ਦੇ ਮੋਟੇ ਬੁੱਲ੍ਹ ਜਿਹੜੇ ਮਨਵੀਰ ਦੇ ਇਸ਼ਕ ਦੀ ਪਿਆਸ ਲਈ ਤੜਫੇ ਪਏ ਸੀ, ਜਰੀਨਾ ਦੰਦਾਂ ਥੱਲੇ ਲੈ ਲੈ ਕੇ ਕੱਟਣ ਲੱਗ ਪਈ। ਜਿਵੇਂ ਦਾ ਅਹਿਸਾਸ ਜਰੀਨਾ ਨੂੰ ਮਨਵੀਰ ਨਾਲ ਮਿਲਿਆ ਸੀ, ਉਵੇਂ ਦਾ ਅਹਿਸਾਸ ਹੀ ਜਰੀਨਾ ਨੂੰ ਹੁਣ ਮਿਲਣ ਲੱਗ ਪਿਆ ਸੀ। ਗੋਰੇ ਪੱਟਾਂ ਨੂੰ ਇੱਕ ਦੂਜੇ ਨਾਲ ਮਸਲਦੀ ਜਰੀਨਾ ਆਪਣੇ ਆਪ ਨਾਲ ਹੀ ਪੂਰੀ ਮਦਹੋਸ਼ ਹੋ ਚੁੱਕੀ ਸੀ। ਸਾਰੇ ਜਿਸਮ ਨੂੰ ਮਸਲਦੀ ਜਰੀਨਾ ਦੇ ਹੱਥ ਕਦੋਂ ਗਿੱਲੇ ਹੋ ਗਏ, ਜਰੀਨਾ ਨੂੰ ਵੀ ਪਤਾ ਨਹੀਂ ਲੱਗਿਆ। ਆਪਣੇ ਆਪ ਵਿੱਚ ਮਸਤ ਜਰੀਨਾ ਨੇ ਬੈੱਡਾਂ 'ਤੇ ਆ ਕੇ ਸਿਰਹਾਣੇ ਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਕੇ ਹਿੱਕ ਨਾਲ ਲਾ ਲਿਆ। ਮਨਵੀਰ ਦੇ ਇਸ਼ਕ ਦੇ ਸਵਾਦ ਵਿੱਚ ਜਰੀਨਾ ਨੂੰ ਪਤਾ ਹੀ ਨਹੀਂ ਲੱਗ ਰਿਹਾ ਸੀ ਕਿ ਉਹ ਕੀ ਕਰ ਰਹੀ ਹੈ। ਮਨਵੀਰ ਬਣਾਏ ਸਿਰਹਾਣੇ ਨੂੰ ਕਦੇ ਉੱਤੇ ਕਦੇ ਥੱਲੇ ਰੱਖ ਕੇ ਸਾਰੀ ਰਾਤ ਪਿਆਰ ਨਾਲ ਚੁੰਮਦੀ ਰਹੀ। ਸਵਾਦ-ਸਵਾਦ ਵਿੱਚ ਇੰਨੀ ਮਸਤ ਹੋ ਗਈ ਸੀ ਕਿ ਪਤਾ ਹੀ ਨਹੀਂ ਲੱਗਿਆ ਕਦੋਂ ਜਰੀਨਾ ਦੇ ਹੱਥੋਂ ਉਹਦੀ ਸਲਵਾਰ ਵਿੱਚ ਆ ਕੇ ਨਰਮ-ਨਰਮ ਮਾਸ ਨੂੰ ਸਹਿਲਾਉਣ ਲੱਗ ਪਏ। ਕਦੇ ਆਪਣੀਆਂ ਗੋਲ-ਗੋਲ ਛਾਤੀਆਂ ਨੂੰ ਹੱਥਾਂ ਵਿੱਚ ਘੁੱਟਦੀ ਹੋਈ ਮਸਲਣ ਲੱਗ ਜਾਂਦੀ। ਉੱਧਰ ਜਰੀਨਾ ਆਪਣੇ ਅਲੱਗ ਹੀ ਖਿਆਲਾਂ ਵਿੱਚ ਖੋਈ ਹੋਈ ਸੀ। ਗੋਰੀ ਹਿੱਕ ਨੂੰ ਘੁੱਟ-ਘੁੱਟ ਕੇ ਜਰੀਨਾ ਨੇ ਸਰੂਰ ਵਿੱਚ ਕਰ ਰੱਖਿਆ ਸੀ। ਗੋਰੇ ਪੱਟਾਂ 'ਤੇ ਕਦੇ ਹੱਥ ਫੇਰਦੀ ਤੇ ਕਦੇ ਇੱਕ ਦੂਜੇ ਨਾਲ ਰਗੜਨ ਲੱਗ ਜਾਂਦੀ। ਪੂਰੀ ਦੁਨੀਆ ਤੋਂ ਦੂਰ ਜਿਵੇਂ ਜਰੀਨਾ ਨੂੰ ਹੋਰ ਕੁਝ ਦਿਖਾਈ ਨਹੀਂ ਦੇ ਰਿਹਾ ਸੀ। ਜਰੀਨਾ ਨੂੰ ਆਪਣੇ ਆਪ ਨਾਲ ਐਵੇਂ ਕਰਨਾ ਚੰਗਾ ਲੱਗ ਰਿਹਾ ਸੀ। ਜਰੀਨਾ ਦੇ ਕਮਰੇ ਦੀ ਖਿੜਕੀ, ਜਿਹੜੀ ਬਾਹਰ ਗਲੀ ਵੱਲ ਖੁੱਲ੍ਹਦੀ ਸੀ, ਥੋੜ੍ਹੀ ਉੱਪਰ ਲੱਗੀ ਹੋਈ ਸੀ। ਖਿੜਕੀ ਨਾਲੋਂ ਜ਼ਿਆਦਾ ਰੋਸ਼ਨਦਾਨ ਹੀ ਲੱਗਦੀ ਸੀ। ਅਚਾਨਕ ਉਹਦੇ ਖੁੱਲ੍ਹਣ ਦੀ ਆਵਾਜ਼ ਆਈ। ਬੈੱਡਾਂ 'ਤੇ ਪਈ ਜਰੀਨਾ ਨੂੰ ਇੱਕ ਵਾਰ ਦੇ ਖੜਕੇ ਨਾਲ ਤਾਂ ਆਪਣੇ ਮਨ ਦਾ ਵਹਿਮ ਹੀ ਲੱਗਿਆ, ਪਰ ਜਦੋਂ ਖਿੜਕੀ ਦਾ ਖੜਕਾ ਦੁਬਾਰਾ ਹੋਇਆ, ਬੈੱਡਾਂ 'ਤੇ ਪਈ ਜਰੀਨਾ ਨੂੰ ਅੰਦਰ ਤੱਕ ਕੰਬਣੀ ਛਿੜ ਗਈ। ਖ਼ੁਆਬਾਂ ਦੀ ਦੁਨੀਆ ਵਿੱਚ ਤੈਰ ਰਹੀ ਜਰੀਨਾ ਇੱਕਦਮ ਆਪਣੀ ਅਸਲੀ ਜ਼ਿੰਦਗੀ ਵਿੱਚ ਵਾਪਸ ਆਈ। ਇਸ਼ਕ ਦੇ ਰੰਗ ਵਿੱਚ ਰੰਗਿਆ ਜਰੀਨਾ ਦਾ ਅੰਗ-ਅੰਗ ਇੱਕ ਪਲ ਵਿੱਚ ਹੀ ਪਸੀਨੇ ਨਾਲ ਪਾਣੀ-ਪਾਣੀ ਹੋ ਗਿਆ। ਅਲਮਾਰੀ 'ਚੋਂ ਕੱਢ ਜਰੀਨਾ ਨੇ ਕੱਪੜੇ ਤਾਂ ਬਹੁਤ ਖਿਲਾਰੇ ਪਏ ਸੀ, ਪਰ ਹੱਥਾਂ ਦੀ ਪਕੜ ਵਿੱਚ ਕੋਈ ਸੂਟ ਆ ਹੀ ਨਹੀਂ ਰਿਹਾ ਸੀ। ਇੱਕ ਰਾਤ ਦਾ ਵਕਤ, ਉੱਪਰੋਂ ਕਮਰੇ ਵਿੱਚ ਇਕੱਲੀ ਤੇ ਜਿਸਮ 'ਤੇ ਕੋਈ ਕੱਪੜਾ ਵੀ ਨਹੀਂ। ਜਰੀਨਾ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਹੁਣ ਕੀ ਕਰਾਂ। ਸਹਿਮੀ ਹੋਈ ਜਰੀਨਾ ਨੇ ਆਪਣੇ ਆਪ ਨੂੰ ਆਪਣੀਆਂ ਬਾਹਾਂ ਵਿੱਚ ਇਕੱਠੀ ਕਰ ਲਿਆ ਤੇ ਕੱਪੜਿਆਂ ਵਾਲੀ ਅਲਮਾਰੀ ਦੇ ਪਿੱਛੇ ਜਾ ਕੇ ਲੁਕ ਗਈ। ਅਲਮਾਰੀ ਦੇ ਕੋਲ ਡਿੱਗੇ ਸੂਟ ਨੂੰ ਹੌਲੀ ਜਿਹੇ ਚੁੱਕ ਕੇ ਪਾਉਣ ਦੀ ਕੋਸ਼ਿਸ਼ ਕਰਨ ਲੱਗੀ। ਹੌਲੀ ਜਿਹੇ ਧੱਕੇ ਨਾਲ ਕਿਸੇ ਨੇ ਬਾਹਰ ਤੋਂ ਖਿੜਕੀ ਦਾ ਕੁੰਡਾ ਖੋਲ੍ਹਿਆ।
ਜਰੀਨਾ ਅਲਮਾਰੀ ਦੇ ਪਿੱਛੇ ਲੁਕ ਕੇ ਖੜ੍ਹੀ ਸੀ, ਜਿਹੜੀ ਖਿੜਕੀ ਨੂੰ ਖੋਲ੍ਹ ਕੇ ਅੰਦਰ ਆਉਣ ਦੀ ਕੋਸ਼ਿਸ਼ ਵਿੱਚ ਖਿੜਕੀ ਕੋਲੇ ਮੇਜ਼ 'ਤੇ ਰੱਖਿਆ ਫੁੱਲਾਂ ਦਾ ਗੁਲਦਸਤਾ ਥੱਲੇ ਡਿੱਗ ਗਿਆ। ਸ਼ਾਂਤ ਪਈ ਰਾਤ ਵਿੱਚ ਗੁਲਦਸਤਾ ਥੱਲੇ ਡਿੱਗਣ ਨਾਲ ਵਾਹਵਾ ਸ਼ੋਰ ਹੋ ਗਿਆ। ਅਲਮਾਰੀ ਦੇ ਓਹਲੇ ਖੜ੍ਹੀ ਜਰੀਨਾ ਦੇ ਮੂੰਹੋਂ ਡਰ ਦੇ ਮਾਰੇ ਚੀਕ ਨਿਕਲਣ ਹੀ ਵਾਲੀ ਸੀ ਕਿ ਕਿਸੇ ਨੇ ਜਰੀਨਾ ਦੇ ਮੂੰਹ ਨੂੰ ਹੱਥ ਨਾਲ ਬੰਦ ਕਰ ਦਿੱਤਾ। ਜਰੀਨਾ ਪੂਰੀ ਤਰ੍ਹਾਂ ਡਰ ਚੁੱਕੀ ਸੀ। ਮਨਵੀਰ ਨੇ ਜਰੀਨਾ ਨੂੰ ਹੌਲੀ ਜਿਹੇ ਸ਼ਾਂਤ ਰਹਿਣ ਲਈ ਕਿਹਾ। ਮਨਵੀਰ ਨੇ ਇੱਕ ਹੱਥ ਨਾਲ ਜਰੀਨਾ ਦੀਆਂ ਖਿੱਲਰੀਆਂ ਜ਼ੁਲਫਾਂ ਨੂੰ ਪਾਸੇ ਕੀਤਾ ਅਤੇ ਫਿਰ ਜਰੀਨਾ ਦੀ ਗੋਰੀ ਗਰਦਨ ਉੱਪਰ ਆਪਣੇ ਬੁੱਲ੍ਹ ਰੱਖ ਲਏ। ਜਰੀਨਾ ਮਨਵੀਰ ਦੇ ਅੱਗੇ ਖੜ੍ਹੀ ਹੋਈ ਸੀ। ਜਰੀਨਾ ਨੇ ਥੋੜ੍ਹਾ ਜਿਹਾ ਹੀ ਸੂਟ ਪਾਇਆ ਹੋਇਆ ਸੀ, ਲਗਭਗ ਬਿਨਾਂ ਕੱਪੜਿਆਂ ਤੋਂ ਹੀ ਸੀ। ਜਰੀਨਾ ਨੂੰ ਦੇਖ ਮਨਵੀਰ ਵੀ ਦੇਖਦਾ ਹੀ ਰਹਿ ਗਿਆ। ਜਰੀਨਾ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤੇ ਘੁੱਟ ਕੇ ਮਨਵੀਰ ਨੂੰ ਆਪਣੀ ਹਿੱਕ ਨਾਲ ਲਾ ਲਿਆ। ਮਨਵੀਰ ਨੇ ਵੀ ਜਰੀਨਾ ਦੀ ਨਰਮ ਪਿੱਠ 'ਤੇ ਹੱਥ ਫੇਰਨਾ ਸ਼ੁਰੂ ਕਰ ਦਿੱਤਾ। ਜਰੀਨਾ ਦੇ ਗੁੰਦਵੇਂ ਅੰਗਾਂ ਨੇ ਮਨਵੀਰ ਨੂੰ ਤਾਅ ਵਿੱਚ ਕਰ ਦਿੱਤਾ। ਜਰੀਨਾ ਦੀ ਗੋਰੀ ਗੋਰੀ ਤੇ ਗੋਲ ਹਿੱਕ ਮਨਵੀਰ ਦੇ ਨਾਲ ਲੱਗੀ ਹੋਈ ਸੀ। ਜਰੀਨਾ ਦੀਆਂ ਜ਼ੁਲਫਾਂ ਵਿੱਚ ਹੱਥ ਫੇਰਦੇ ਮਨਵੀਰ ਨੇ ਜਰੀਨਾ ਨੂੰ ਚੁੰਮਿਆ। ਗਰਦਨ, ਮੱਥਾ, ਬੁੱਲ੍ਹ, ਹਿੱਕ, ਮਨਵੀਰ ਸਾਰਾ ਕੁਝ ਚੁੰਮਣ ਲੱਗਿਆ। ਜਰੀਨਾ ਨੇ ਪਾਇਆ ਥੋੜ੍ਹਾ ਜਿਹਾ ਸੂਟ ਵੀ ਲਹਿ ਗਿਆ। ਮਨਵੀਰ ਨੇ ਜਰੀਨਾ ਦੇ ਪਿੱਛੇ ਨੂੰ ਹੱਥਾਂ ਵਿੱਚ ਘੁੱਟ ਲਿਆ ਤੇ ਸਹਿਲਾਉਣ ਲੱਗ ਪਿਆ। ਜਰੀਨਾ ਦਾ ਸਾਰਾ ਜਿਸਮ ਮਨਵੀਰ ਦੇ ਨਾਲ ਲੱਗਿਆ ਹੋਇਆ ਸੀ। ਜਰੀਨਾ ਦੇ ਹੱਥ ਵੀ ਮਨਵੀਰ ਦੀ ਪਿੱਠ ਉੱਪਰ ਸਨ। ਮਨਵੀਰ ਨੇ ਜਰੀਨਾ ਦੀ ਗਰਦਨ ਉੱਪਰ ਕਿਸ ਕੀਤੀ, ਫਿਰ ਜਰੀਨਾ ਦੇ ਨਾਲ-ਨਾਲ ਬੁੱਲ੍ਹਾਂ ਨੂੰ ਚੂਸਣ ਲੱਗ ਪਿਆ। ਜਰੀਨਾ ਦਾ ਨਰਮ ਸਰੀਰ ਮਨਵੀਰ ਨੂੰ ਮਦਹੋਸ਼ ਕਰ ਰਿਹਾ ਸੀ। ਮਨਵੀਰ ਨੇ ਜਰੀਨਾ ਨੂੰ ਚੁੰਮਣਾ ਸ਼ੁਰੂ ਕਰ ਦਿੱਤਾ। ਜਰੀਨਾ ਆਪਣੇ ਆਪ ਨੂੰ ਛੁਡਵਾਉਣ ਦੀ ਕੋਸ਼ਿਸ਼ ਕਰਨ ਲੱਗੀ। ਮਨਵੀਰ ਕਦੇ ਜਰੀਨਾ ਦੇ ਚਿਹਰੇ ਵੱਲ ਦੇਖਦਾ ਤੇ ਕਦੇ ਜਰੀਨਾ ਦੇ ਗੁੰਦਵੇਂ ਸਰੀਰ ਵੱਲ। ਕੁਝ ਦੇਰ ਤੱਕ ਦੋਵੇਂ ਹੀ ਚੁੱਪਚਾਪ ਪਏ ਰਹੇ। ਮਨਵੀਰ ਨੇ ਜਰੀਨਾ ਦੇ ਹੱਥਾਂ ਤੋਂ ਬਾਅਦ ਜਰੀਨਾ ਦੇ ਚਿਹਰੇ ਨੂੰ ਛੂਹਣਾ ਸ਼ੁਰੂ ਕਰ ਦਿੱਤਾ। ਜਰੀਨਾ ਦੇ ਲਾਲ-ਲਾਲ ਬੁੱਲ੍ਹਾਂ ਨੂੰ ਹੱਥਾਂ ਨਾਲ ਸਹਿਲਾਉਣ ਤੋਂ ਬਾਅਦ ਜਰੀਨਾ ਦੇ ਸੂਟ ਦੇ ਉੱਪਰੋਂ ਹੀ ਜਰੀਨਾ ਦੇ ਨਰਮ ਅੰਗਾਂ ਨੂੰ ਫਿਰ ਤੋਂ ਟੋਹਣ ਲੱਗ ਪਿਆ। ਜਿਵੇਂ-ਜਿਵੇਂ ਮਨਵੀਰ ਹੱਥ ਫੇਰ ਰਿਹਾ ਸੀ, ਉਵੇਂ-ਉਵੇਂ ਜਰੀਨਾ ਦੇ ਗੋਰੇ ਜਿਸਮ ਨੂੰ ਪਸੀਨਾ ਆ ਰਿਹਾ ਸੀ, ਪਰ ਬੁੱਲ੍ਹ ਦੋਵਾਂ ਦੇ ਹੀ ਚੁੱਪ ਸੀ। ਮਨਵੀਰ ਵੀ ਹੁਣ ਤੱਕ ਸਮਝ ਚੁੱਕਾ ਸੀ ਕਿ ਜਰੀਨਾ ਨੇ ਵੀ ਹੁਣ ਆਪਣੀ ਸਹਿਮਤੀ ਦੇ ਦਿੱਤੀ ਹੈ। ਜਰੀਨਾ ਵੀ ਮਨਵੀਰ ਦੇ ਇਸ਼ਕ ਦਾ ਸਵਾਦ ਦੇਖਣਾ ਚਾਹੁੰਦੀ ਸੀ। ਜਰੀਨਾ ਦੇ ਪਿਆਸੇ ਬੁੱਲ੍ਹ ਫੜਫੜਾਉਂਦੇ ਦੇਖ ਮਨਵੀਰ ਇੱਕ ਝਟਕੇ ਵਿੱਚ ਫਿਰ ਤੋਂ ਜਰੀਨਾ ਦੇ ਉੱਪਰ ਆ ਗਿਆ।
ਜਰੀਨਾ ਨੇ ਆਪਣੇ ਆਪ ਨੂੰ ਛੁਡਾਉਣ ਦੀ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ, ਪਰ ਮਨਵੀਰ ਨੇ ਇਸ ਵਾਰ ਜਰੀਨਾ ਨੂੰ ਘੁੱਟ ਕੇ ਫੜ ਲਿਆ ਸੀ। ਲੱਤਾਂ ਨਾਲ ਲੱਤਾਂ ਨੂੰ ਘੁੱਟ ਲਿਆ, ਹੱਥਾਂ ਵਿੱਚ ਹੱਥ ਫੜ ਲਏ। ਜਰੀਨਾ ਨੇ ਮਾਮੂਲੀ ਜਿਹੀ ਕੋਸ਼ਿਸ਼ ਕੀਤੀ ਸੀ, ਪਰ ਮਨਵੀਰ ਨੇ ਜਰੀਨਾ ਨੂੰ ਹਿੱਲਣ ਤੱਕ ਵੀ ਨਹੀਂ ਦਿੱਤਾ। ਜਰੀਨਾ ਦੀਆਂ ਮੋਟੀਆਂ ਤੇ ਕਾਤਿਲ ਅੱਖਾਂ ਆਪਣੇ ਆਪ ਹੀ ਬੰਦ ਹੋ ਗਈਆਂ। ਮਨਵੀਰ ਨੇ ਜਰੀਨਾ ਦੇ ਫੜਫੜਾਉਂਦੇ ਹੋਏ ਲਾਲ-ਲਾਲ ਬੁੱਲ੍ਹਾਂ ਨਾਲ ਬੁੱਲ੍ਹ ਲਾ ਲਏ। ਮਨਵੀਰ ਦੇ ਬੁੱਲ੍ਹਾਂ ਦੇ ਅਹਿਸਾਸ ਨੇ ਜਰੀਨਾ ਨੂੰ ਅੰਦਰ ਤੱਕ ਹਲੂਣਾ ਜਿਹਾ ਦੇ ਦਿੱਤਾ। ਇੱਕ ਵੱਖਰਾ ਹੀ ਅਹਿਸਾਸ ਜਰੀਨਾ ਨੂੰ ਆਪਣੇ ਅੰਦਰ ਹੋਣ ਲੱਗ ਪਿਆ ਤੇ ਮੱਠਾ-ਮੱਠਾ ਸਕੂਨ ਵੀ ਜਰੀਨਾ ਨੂੰ ਅੰਦਰ ਤੱਕ ਮਿਲਣ ਲੱਗ ਪਿਆ ਸੀ। ਨਰਮ-ਨਰਮ ਅੰਗ ਹੋਰ ਵੀ ਜ਼ਿਆਦਾ ਫੜਫੜਾਉਣ ਲੱਗ ਪਏ। ਜਰੀਨਾ ਦੀ ਨਰਮ ਹਿੱਕ ਰਸ ਨਾਲ ਭਰੀ ਹੋਈ ਮਨਵੀਰ ਦੀ ਦਾਬ ਨਾਲ ਬਾਹਰ ਨਿਕਲਣ ਲੱਗ ਪਈ। ਜਰੀਨਾ ਦੇ ਨਰਮ ਅੰਗਾਂ ਚੋਂ ਨਿਕਲਦਾ ਸੇਕ, ਲਾਲ ਬੁੱਲ੍ਹਾਂ ਦੀ ਤੜਪ, ਜਰੀਨਾ ਦੀਆਂ ਅਦਾਵਾਂ ਮਨਵੀਰ ਨੂੰ ਹੋਰ ਵੀ ਜ਼ਿਆਦਾ ਉਤੇਜਿਤ ਤੇ ਮਜਬੂਰ ਕਰ ਰਹੀਆਂ ਸੀ। ਇੱਕਦਮ ਜਰੀਨਾ ਨੇ ਅੱਖਾਂ ਖੋਲ੍ਹੀਆਂ। ਮਨਵੀਰ ਨੇ ਚਿਹਰਾ ਜਰੀਨੇ ਦੇ ਚਿਹਰੇ ਦੇ ਨਾਲ ਲਾ ਰੱਖਿਆ ਸੀ। ਇਸ ਵਾਰ ਜਰੀਨਾ ਨੇ ਮਨਵੀਰ ਨੂੰ ਆਪਣੇ ਤੋਂ ਦੂਰ ਨਹੀਂ ਕੀਤਾ। ਜਰੀਨਾ ਇੰਨਾ ਡਰ ਗਈ ਸੀ ਕਿ ਡਰ ਦੇ ਮਾਰੇ ਜਰੀਨਾ ਦਾ ਸਾਰਾ ਸਰੀਰ ਕੰਬਣ ਲੱਗ ਪਿਆ ਤੇ ਅੱਖਾਂ ਬੰਦ ਹੋ ਗਈਆਂ ਸੀ। ਆਪਣੇ ਆਪ ਨੂੰ ਫਿਰ ਵੀ ਛੁਡਾਉਣ ਲਈ ਕੋਸ਼ਿਸ਼ ਕਰ ਰਹੀ ਸੀ। ਜਰੀਨਾ ਨੂੰ ਹੱਥ ਪੈਰ ਮਾਰਦੀ ਦੇਖ ਕੇ ਮਨਵੀਰ ਨੇ ਜਰੀਨਾ ਨੂੰ ਆਪਣੀਆਂ ਅੱਖਾਂ ਖੋਲ੍ਹਣ ਲਈ ਕਿਹਾ। ਮਨਵੀਰ ਦੀ ਆਵਾਜ਼ ਸੁਣਦੇ ਹੀ ਜਰੀਨਾ ਨੇ ਆਪਣੀਆਂ ਅੱਖਾਂ ਖੋਲ੍ਹ ਲਈਆਂ। ਗੌਰ ਨਾਲ ਮਨਵੀਰ ਦੇ ਚਿਹਰੇ ਵੱਲ ਦੇਖਣ ਲੱਗੀ, ਜਿਵੇਂ ਜਰੀਨਾ ਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਮਨਵੀਰ ਸੱਚਮੁੱਚ ਹੀ ਮੇਰੇ ਸਾਹਮਣੇ ਖੜ੍ਹਾ ਹੈ। ਆਪਣੇ ਹੱਥਾਂ ਨਾਲ ਮਨਵੀਰ ਦਾ ਚਿਹਰਾ ਛੂਹ ਕੇ ਦੇਖਣ ਲੱਗ ਪਈ। ਮੈਂ ਹੀ ਹਾਂ ਜਰੀਨਾ, ਤੇਰਾ ਮਨਵੀਰ, ਜਿਸ ਨੂੰ ਮਿਲਣ ਦਾ ਵਾਅਦਾ ਕਰਕੇ ਆਪ ਆਪਣੇ ਬਿਸਤਰੇ ਤੇ ਆਰਾਮ ਕਰ ਰਹੀ ਹੈ। ਜਰੀਨਾ ਦੇ ਦਿਲ ਦੀ ਅੰਤਰਦ੍ਰਿਸ਼ਟੀ ਨੂੰ ਦੂਰ ਕਰਦੇ ਮਨਵੀਰ ਨੇ ਜਰੀਨਾ ਨੂੰ ਕਿਹਾ। ਮਨਵੀਰ, ਤੂੰ ਆ ਗਿਆ? ਤੇਰੇ ਆਉਣ ਨਾਲ ਲੱਗਦਾ ਹੈ ਜਿਵੇਂ ਰੱਬ ਹੀ ਮੇਰੇ ਕੋਲ ਆ ਗਿਆ ਹੋਵੇ। ਮਨਵੀਰ ਨੂੰ ਆਪਣੀਆਂ ਬਾਹਾਂ ਵਿੱਚ ਘੁੱਟਦੀ ਜਰੀਨਾ ਨੇ ਮਨਵੀਰ ਨੂੰ ਉੱਤਰ ਦਿੱਤਾ। ਮੈਂ ਤਾਂ ਆਉਣਾ ਹੀ ਸੀ, ਜਦੋਂ ਮੇਰੇ ਸੱਜਣਾਂ ਨੂੰ ਮਿਲਣ ਦਾ ਚੇਤਾ ਭੁੱਲ ਗਿਆ ਸੀ। ਉਹਨਾਂ ਨੂੰ ਤਾਂ ਇਹ ਵੀ ਯਾਦ ਨਹੀਂ ਹੋਣਾ ਕਿ ਕੋਈ ਹੈ ਜੋ ਉਹਨਾਂ ਨੂੰ ਆਪਣੀ ਜਾਨ ਤੋਂ ਵੀ ਵੱਧ ਕੇ ਪਿਆਰ ਕਰਦਾ ਹੈ। ਜਰੀਨਾ ਨਾਲ ਗੁੱਸਾ ਜ਼ਾਹਿਰ ਕਰਦੇ ਮਨਵੀਰ ਨੇ ਕਿਹਾ। ਮਨਵੀਰ ਦੀਆਂ ਅੱਖਾਂ ਵਿੱਚ ਜਰੀਨਾ ਨੂੰ ਆਪਣੀ ਨਵੀਂ ਹੁਸੀਨ ਦੁਨੀਆ ਨਜ਼ਰ ਆਉਣ ਲੱਗ ਪਈ ਸੀ, ਜਿੱਥੇ ਦੋਵਾਂ ਦੀ ਮੁਕੰਮਲ ਮੁਹੱਬਤ ਤੇ ਇੱਕ ਸਕੂਨ ਭਰੀ ਜ਼ਿੰਦਗੀ ਨਜ਼ਰ ਆ ਰਹੀ ਸੀ। ਜਰੀਨਾ ਆਪਣੇ ਖ਼ੁਆਬਾਂ ਵਿੱਚ ਹੋਰ ਵੀ ਡੂੰਘੀ ਖੋ ਰਹੀ ਸੀ ਤੇ ਚਿਹਰੇ ਤੇ ਇੱਕ ਵੱਖਰੀ ਤੇ ਬਹੁਤ ਹੀ ਖੂਬਸੂਰਤ ਤੇ ਪਿਆਰੀ ਜਿਹੀ ਮੁਸਕਰਾਹਟ ਆਉਣ ਲੱਗ ਪਈ।
ਮਨਵੀਰ ਨੇ ਫਿਰ ਤੋਂ ਜਰੀਨਾ ਦੇ ਬੁੱਲ੍ਹ ਨਾਲ ਬੁੱਲ੍ਹ ਲਾ ਲਏ। ਜਰੀਨਾ ਦੀ ਗਰਮ ਜਵਾਨੀ ਤੇ ਮਦਹੋਸ਼ ਅੰਗਾਂ ਨੇ ਮਨਵੀਰ ਨੂੰ ਮਜਬੂਰ ਕਰ ਦਿੱਤਾ ਸੀ ਜਰੀਨਾ ਦੇ ਨਰਮ ਅੰਗਾਂ ਨਾਲ ਖੇਡਣ ਲਈ। ਜਰੀਨਾ ਤਾਂ ਆਪਣੇ ਖ਼ੁਆਬਾਂ ਵਿੱਚ ਗੁਆਚੀ ਹੋਈ ਸੀ। ਮਨਵੀਰ ਨੇ ਜਰੀਨਾ ਦੇ ਲਾਲ ਮੋਟੇ ਬੁੱਲ੍ਹਾਂ ਨੂੰ ਚੁੰਮਣਾ ਸ਼ੁਰੂ ਕਰ ਦਿੱਤਾ। ਜਰੀਨਾ ਵੀ ਮਨਵੀਰ ਦੇ ਇਸ਼ਕ ਵਿੱਚ ਪੂਰੀ ਮਦਹੋਸ਼ ਹੋ ਚੁੱਕੀ ਸੀ। ਜਰੀਨਾ ਦੇ ਬੁੱਲ੍ਹਾਂ ਦਾ ਸਵਾਦ ਮਨਵੀਰ ਲਈ ਵੀ ਬਹੁਤ ਆਨੰਦਮਈ ਸੀ। ਜਰੀਨਾ ਤਾਂ ਹੋਰ ਵੀ ਜ਼ਿਆਦਾ ਸਰੂਰ ਵਿੱਚ ਆ ਚੁੱਕੀ ਸੀ। ਜਰੀਨਾ ਦੇ ਹਰਸੀਲੇ ਲਾਲ ਬੁੱਲ੍ਹਾਂ ਦਾ ਰਸ ਪੀ ਰਹੇ ਮਨਵੀਰ ਨੂੰ ਸਵਰਗਾਂ ਦਾ ਵਰਗਾ ਸੁੱਖ ਮਿਲਣ ਲੱਗ ਪਿਆ ਸੀ। ਮਨਵੀਰ ਨੇ ਜਰੀਨਾ ਦੇ ਹੱਥਾਂ ਨੂੰ ਢਿੱਲਾ ਛੱਡਿਆ ਤੇ ਜਰੀਨਾ ਦੇ ਪੋਲੇ-ਪੋਲੇ ਪਿੰਡੇ ਨੂੰ ਮਸਲਣ ਲੱਗ ਪਿਆ। ਜਰੀਨਾ ਨੇ ਵੀ ਮਨਵੀਰ ਨੂੰ ਘੁੱਟ ਕੇ ਆਪਣੀਆਂ ਬਾਹਾਂ ਵਿੱਚ ਲੈ ਲਿਆ। ਮਨਵੀਰ ਦੀ ਪਿੱਠ ਤੇ ਹੱਥ ਫੇਰਨ ਲੱਗ ਪਈ। ਮਨਵੀਰ ਨੇ ਵੀ ਜਰੀਨਾ ਦੇ ਸੂਟ ਦੇ ਉੱਪਰੋਂ ਹੀ ਜਰੀਨਾ ਦੀ ਹਿੱਕ ਨੂੰ ਮਸਲਣਾ ਸ਼ੁਰੂ ਕਰ ਦਿੱਤਾ। ਜਰੀਨਾ ਲਈ ਇਹ ਅਹਿਸਾਸ ਬਹੁਤ ਹੀ ਮਿੱਠਾ ਤੇ ਵੱਖਰਾ ਜਿਹਾ ਸੀ। ਮਦਹੋਸ਼ ਹੋਈ ਜਰੀਨਾ ਦੇ ਮੂੰਹੋਂ ਸਿਸਕੀਆਂ ਨਿਕਲਣ ਲੱਗ ਪਈਆਂ। ਜਰੀਨਾ ਨੇ ਆਪਣੀਆਂ ਲੱਤਾਂ ਮਨਵੀਰ ਦੇ ਉੱਪਰੋਂ ਦੀ ਪਾ ਕੇ ਮਨਵੀਰ ਨੂੰ ਘੁੱਟ ਲਿਆ। ਜਰੀਨਾ ਦੇ ਪਿੰਡੇ ਦੀ ਗਰਮੀ ਮਨਵੀਰ ਨੂੰ ਕੱਪੜਿਆਂ ਦੇ ਉੱਪਰੋਂ ਹੀ ਮਹਿਸੂਸ ਹੋ ਰਹੀ ਸੀ। ਮਨਵੀਰ ਦੇ ਥੱਲੇ ਪਈ ਜਰੀਨਾ ਲੱਕ ਨੂੰ ਉੱਪਰ ਚੁੱਕ-ਚੁੱਕ ਕੇ ਹਿਲਾਉਣ ਲੱਗ ਪਈ। ਮਨਵੀਰ ਨੂੰ ਪਤਾ ਸੀ ਕਿ ਜਰੀਨਾ ਦਾ ਸਬਰ ਟੁੱਟ ਚੁੱਕਿਆ ਹੈ। ਮਨਵੀਰ ਵੀ ਇਸ ਦਾ ਫਾਇਦਾ ਚੁੱਕਣ ਲੱਗ ਪਿਆ। ਜਰੀਨਾ ਦੀ ਕੁੜਤੀ ਨੂੰ ਫੜ ਕੇ ਉੱਪਰ ਕਰਨਾ ਚਾਹਿਆ, ਪਰ ਮਦਹੋਸ਼ ਹੋਈ ਜਰੀਨਾ ਨੇ ਕੁੜਤੀ ਆਪ ਹੀ ਉਤਾਰ ਕੇ ਪਰੇ ਸੁੱਟ ਦਿੱਤੀ। ਜਰੀਨਾ ਦੀ ਗੋਰੀ ਤੇ ਪੋਲੀ ਹਿੱਕ ਤੇ ਸਿਰਫ ਬਲਾਊਜ਼ ਹੀ ਰਹਿ ਗਿਆ ਸੀ। ਕੁੜਤੀ ਨੂੰ ਉਤਾਰਦੇ ਹੀ ਜਰੀਨਾ ਦਾ ਨਰਮ ਜਿਸਮ ਮਨਵੀਰ ਦੇ ਸਾਹਮਣੇ ਸੀ। ਜਿਹੜੀ ਜਰੀਨਾ ਨੇ ਕਦੇ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਬਿਨਾਂ ਕੱਪੜਿਆਂ ਤੋਂ ਨਹੀਂ ਦੇਖਿਆ ਸੀ, ਅੱਜ ਉਹ ਜਰੀਨਾ ਹੀ ਮਨਵੀਰ ਦੇ ਸਾਹਮਣੇ ਸਭ ਕੁਝ ਉਤਾਰਨ ਲਈ ਕਾਹਲੀ ਹੋਈ ਪਈ ਸੀ। ਮਨਵੀਰ ਜਰੀਨਾ ਦੇ ਜਿਸਮ ਦੇ ਪਹਿਲੀ ਵਾਰ ਦਰਸ਼ਨ ਕਰ ਰਿਹਾ ਸੀ ਤੇ ਜਰੀਨਾ ਦਾ ਪੋਲਾ ਜਿਸਮ ਮਨਵੀਰ ਨੂੰ ਇੰਨਾ ਖੂਬਸੂਰਤ ਲੱਗ ਰਿਹਾ ਸੀ ਕਿ ਜਰੀਨਾ ਨੂੰ ਦੇਖਦੇ ਹੀ ਮਨਵੀਰ ਦੀਆਂ ਨਜ਼ਰਾਂ ਜਰੀਨਾ ਦੇ ਜਿਸਮ ਤੇ ਟਿਕ ਗਈਆਂ ਸੀ। ਮਨਵੀਰ ਨੇ ਜਰੀਨਾ ਦੀ ਜਿੰਨੀ ਖੂਬਸੂਰਤੀ ਦਾ ਅਹਿਸਾਸ ਪਹਿਲਾਂ ਕੀਤਾ ਸੀ, ਜਰੀਨਾ ਉਸ ਤੋਂ ਵੀ ਕਿਤੇ ਜ਼ਿਆਦਾ ਖੂਬਸੂਰਤ ਸੀ। ਮਨਵੀਰ ਜਰੀਨਾ ਦੇ ਜਿਸਮ ਨੂੰ ਟੋਹਣ ਲੱਗ ਪਿਆ। ਜਰੀਨਾ ਦੇ ਪੋਲੇ-ਪੋਲੇ ਅੰਗਾਂ ਨਾਲ ਸ਼ਰਾਰਤਾਂ ਕਰਦਾ ਮਨਵੀਰ ਜਰੀਨਾ ਦੀ ਜਵਾਨੀ ਨੂੰ ਹੋਰ ਵੀ ਗਰਮ ਕਰ ਰਿਹਾ ਸੀ। ਜਰੀਨਾ ਦੀ ਰਸ ਨਾਲ ਭਰੀ ਹਿੱਕ ਨੂੰ ਬਲਾਊਜ਼ ਦੇ ਉੱਪਰੋਂ ਹੀ ਬੁੱਲ੍ਹਾਂ ਨਾਲ ਸਹਿਲਾਉਣ ਲੱਗ ਪਿਆ। ਜਰੀਨਾ ਵੀ ਇੰਨੀ ਡੂੰਘੀ ਖੋ ਗਈ ਸੀ ਕਿ ਪਤਾ ਹੀ ਨਹੀਂ ਸੀ ਲੱਗ ਰਿਹਾ ਕਿ ਕੀ ਕਰ ਰਹੀ ਹੈ। ਜਰੀਨਾ ਦੇ ਪੋਲੇ ਢਿੱਡ ਨੂੰ ਚੁੰਮਣ ਤੋਂ ਬਾਅਦ ਮਨਵੀਰ ਨੇ ਜਰੀਨਾ ਦੀ ਨਰਮ ਹਿੱਕ ਤੇ ਹੌਲੀ-ਹੌਲੀ ਬਲਾਊਜ਼ ਵੀ ਪਾਸੇ ਕਰ ਦਿੱਤਾ।
ਜਰੀਨਾ ਦੀ ਹਿੱਕ ਨੂੰ ਦੇਖਦੇ ਹੀ ਮਨਵੀਰ ਦੀਆਂ ਅੱਖਾਂ ਖੜ੍ਹੀਆਂ ਹੀ ਰਹਿ ਗਈਆਂ। ਜਰੀਨਾ ਨੂੰ ਛਾਲਾਂ ਮਾਰ-ਮਾਰ ਕੇ ਚੜ੍ਹੀ ਜਵਾਨੀ ਦਾ ਪੂਰਾ ਅਹਿਸਾਸ ਮਨਵੀਰ ਨੂੰ ਹੋ ਰਿਹਾ ਸੀ। ਮਨਵੀਰ ਨੂੰ ਜਿਸ ਦਿਨ ਦੀ ਉਡੀਕ ਇੰਨੀ ਬੇਸਬਰੀ ਨਾਲ ਸੀ, ਆਖਰ ਉਹ ਦਿਨ ਅੱਜ ਆ ਹੀ ਗਿਆ ਸੀ। ਜਰੀਨਾ ਦਾ ਹੁਸਨ ਮਨਵੀਰ ਦੇ ਅੱਗੇ ਪਟਾਰੀ ਵਾਂਗ ਖੁੱਲ੍ਹ ਪਿਆ ਸੀ। ਜਰੀਨਾ ਦੀ ਗੋਲ ਤੇ ਪੋਲੀ ਹਿੱਕ ਨੇ ਮਨਵੀਰ ਨੂੰ ਜਲਦੀ ਹੀ ਆਪਣੇ ਵੱਲ ਖਿੱਚ ਲਿਆ। ਮਨਵੀਰ ਜ਼ੋਰ-ਜ਼ੋਰ ਨਾਲ ਜਰੀਨਾ ਦੀ ਪੋਲੀ ਹਿੱਕ ਨੂੰ ਟਾਹੁਣ ਲੱਗ ਪਿਆ। ਜਰੀਨਾ ਦੀਆਂ ਸਿਸਕੀਆਂ ਹੋਰ ਵੀ ਤੇਜ਼ ਹੋ ਗਈਆਂ ਸੀ। ਜਿਵੇਂ-ਜਿਵੇਂ ਮਨਵੀਰ ਜਰੀਨਾ ਦੇ ਨਰਮ ਅੰਗਾਂ ਨੂੰ ਮਸਲ ਰਿਹਾ ਸੀ, ਉਵੇਂ-ਉਵੇਂ ਜਰੀਨਾ ਹੋਰ ਵੀ ਮਦਹੋਸ਼ ਹੋਣ ਲੱਗ ਪਈ ਸੀ। ਮਨਵੀਰ ਦੇ ਥੱਲੇ ਪਈ ਜਰੀਨਾ ਲੱਕ ਨੂੰ ਉੱਪਰ ਚੁੱਕ-ਚੁੱਕ ਕੇ ਹਿਲਾ ਰਹੀ ਸੀ। ਮਦਹੋਸ਼ ਹੋਈ ਜਰੀਨਾ ਮਨਵੀਰ ਨੂੰ ਵੀ ਆਪਣੇ ਲੱਕ ਦੇ ਜ਼ੋਰ ਨਾਲ ਉੱਪਰ ਚੁੱਕ ਲੈਂਦੀ। ਮਨਵੀਰ ਨੇ ਜਰੀਨਾ ਦੇ ਲਾਲ ਬੁੱਲ੍ਹਾਂ ਨੂੰ ਚੁੰਮ-ਚੁੰਮ ਕੇ ਬੇਸੁੱਧ ਕਰਨ ਤੋਂ ਬਾਅਦ ਜਰੀਨਾ ਦੀ ਨਰਮ ਹਿੱਕ ਨੂੰ ਚੁੰਮਣ ਲੱਗ ਪਿਆ। ਜਰੀਨਾ ਲਈ ਇਹ ਪਲ ਕਿਸੇ ਸਵਰਗਾਂ ਦੇ ਨਜ਼ਾਰੇ ਤੋਂ ਘੱਟ ਨਹੀਂ ਸੀ। ਜਰੀਨਾ ਨੇ ਮਨਵੀਰ ਦੇ ਸਿਰ 'ਤੇ ਹੱਥ ਰੱਖ ਕੇ ਮਨਵੀਰ ਨੂੰ ਆਪਣੀ ਪੋਲੀ ਹਿੱਕ ਵਿੱਚ ਲੁਕਾ ਲਿਆ। ਜਿਵੇਂ-ਜਿਵੇਂ ਮਨਵੀਰ ਜਰੀਨਾ ਦੀ ਰਸ ਭਰੀ ਹਿੱਕ ਨੂੰ ਚੁੰਮ ਰਿਹਾ ਸੀ, ਉਵੇਂ-ਉਵੇਂ ਜਰੀਨਾ ਹੋਰ ਵੀ ਸਰੂਰ ਵਿੱਚ ਹੁੰਦੀ ਜਾ ਰਹੀ ਸੀ। ਜਰੀਨਾ ਦੇ ਨਰਮ ਤੇ ਪੋਲੇ ਜਿਸਮ ਨੂੰ ਮਨਵੀਰ ਨੇ ਮਸਲ-ਮਸਲ ਕੇ ਲਾਲ ਕਰ ਦਿੱਤਾ ਸੀ। ਜਰੀਨਾ ਦੀ ਠਾਠਾਂ ਮਾਰਦੀ ਜਵਾਨੀ ਹੋਰ ਵੀ ਜ਼ਿਆਦਾ ਮਹਿਕਣ ਲੱਗ ਪਈ। ਮਨਵੀਰ ਨੇ ਜਰੀਨਾ ਦੀ ਪੋਲੀ ਹਿੱਕ ਦਾ ਰਸ ਪੀ-ਪੀ ਕੇ ਵੀ ਲਾਲ-ਲਾਲ ਕਰ ਦਿੱਤੀ ਸੀ। ਜਰੀਨਾ ਵੀ ਮਨਵੀਰ ਦੇ ਪਿੰਡੇ ਨੂੰ ਪਿਆਰ ਨਾਲ ਸਹਿਲਾ ਰਹੀ ਸੀ। ਜਰੀਨਾ ਤਾਂ ਆਪਣੀ ਹੀ ਇੱਕ ਨਵੀਂ ਦੁਨੀਆ ਵਿੱਚ ਗੁਆਚੀ ਹੋਈ ਸੀ। ਮਨਵੀਰ ਦੇ ਇਸ਼ਕ ਦੇ ਡੂੰਘੇ ਸਮੁੰਦਰਾਂ ਵਿੱਚ ਗੋਤੇ ਲਾ ਰਹੀ ਜਰੀਨਾ ਨੂੰ ਵੱਖਰਾ ਹੀ ਤੱਕ ਆਨੰਦਮਈ ਅਹਿਸਾਸ ਹੋ ਰਿਹਾ ਸੀ। ਜਿਵੇਂ-ਜਿਵੇਂ ਮਨਵੀਰ ਜਰੀਨਾ ਦੇ ਨਰਮ ਅੰਗਾਂ ਨੂੰ ਮਸਲ ਰਿਹਾ ਸੀ, ਉਵੇਂ-ਉਵੇਂ ਜਰੀਨਾ ਦੀਆਂ ਅਦਾਵਾਂ ਹੋਰ ਵੀ ਡੂੰਘੀਆਂ ਹੋ ਰਹੀਆਂ ਸੀ। ਜਰੀਨਾ ਨੇ ਆਪਣੇ ਗੋਲ ਪੱਟਾਂ ਵਿੱਚ ਮਨਵੀਰ ਨੂੰ ਹੋਰ ਵੀ ਜ਼ਿਆਦਾ ਜ਼ੋਰ ਨਾਲ ਘੁੱਟ ਲਿਆ। ਮਨਵੀਰ ਤਾਂ ਇਸ ਤੋਂ ਅੱਗੇ ਵੀ ਵਧਣਾ ਚਾਹੁੰਦਾ ਸੀ। ਜਰੀਨਾ ਨੂੰ ਮਦਹੋਸ਼ ਦੇਖ ਕੇ ਮਨਵੀਰ ਨੇ ਜਰੀਨਾ ਦੇ ਪੱਟਾਂ ਨੂੰ ਮਸਲਣਾ ਸ਼ੁਰੂ ਕਰ ਦਿੱਤਾ। ਜਰੀਨਾ ਦੀ ਤੜਪ ਵੱਧਦੀ ਜਾ ਰਹੀ ਸੀ। ਜਰੀਨਾ ਦੇ ਪੱਟਾਂ 'ਤੇ ਹੱਥ ਫੇਰਦੇ ਮਨਵੀਰ ਨੇ ਜਰੀਨਾ ਦੀ ਸਲਵਾਰ ਦੇ ਅੰਦਰ ਵੀ ਹੱਥ ਪਾ ਲਿਆ। ਮਨਵੀਰ ਦੇ ਛੂਹਣ ਨਾਲ ਹੀ ਜਰੀਨਾ ਨੂੰ ਕੰਬਣੀ ਜਿਹੀ ਛਿੜਨ ਲੱਗ ਪਈ। ਘੁੱਟ ਕੇ ਮਨਵੀਰ ਦਾ ਹੱਥ ਫੜ ਲਿਆ। ਮਦਹੋਸ਼ ਹੋਈ ਜਰੀਨਾ ਦੇ ਮੂੰਹੋਂ ਸਿਸਕੀਆਂ ਦੀ ਮੱਠੀ ਆਵਾਜ਼ ਨਿਕਲਣ ਲੱਗ ਪਈ।
ਮਨਵੀਰ ਵੀ ਹੌਲੀ-ਹੌਲੀ ਜਰੀਨਾ ਦੇ ਗੋਲ-ਗੋਲ ਪੱਟਾਂ ਨੂੰ ਮਸਲ ਰਿਹਾ ਸੀ। ਇੱਕ ਹੱਥ ਨਾਲ ਮਨਵੀਰ ਜਰੀਨਾ ਦੀ ਨਰਮ ਹਿੱਕ ਨੂੰ ਮਸਲ ਰਿਹਾ ਸੀ। ਜਰੀਨਾ ਦੇ ਪੱਟਾਂ ਨੂੰ ਛੂੰਹਦੇ ਮਨਵੀਰ ਦੇ ਹੱਥ ਜਰੀਨਾ ਦੇ ਪ੍ਰਾਈਵੇਟ ਪਾਰਟ ਨੂੰ ਵੀ ਛੂਹਣ ਲੱਗ ਪਏ। ਮਨਵੀਰ ਦੇ ਹੱਥ ਲਾਉਣ ਨਾਲ ਹੀ ਜਰੀਨਾ ਇਕੱਠੀ ਜਿਹੀ ਹੋ ਗਈ, ਪਰ ਮਦਹੋਸ਼ ਹੋਰ ਵੀ ਜ਼ਿਆਦਾ ਹੋਣ ਲੱਗ ਪਈ। ਜਰੀਨਾ ਦੀ ਤੜਪ ਦੇਖ ਕੇ ਮਨਵੀਰ ਦਾ ਸਬਰ ਵੀ ਟੁੱਟਣ ਲੱਗ ਪਿਆ ਸੀ। ਜਰੀਨਾ ਦੀ ਸਲਵਾਰ ਦੇ ਅੰਦਰੋਂ ਹੱਥ ਕੱਢ ਕੇ ਕਾਹਲੀ ਨਾਲ ਜਰੀਨਾ ਦੀ ਸਲਵਾਰ ਖੋਲ੍ਹ ਦਿੱਤੀ। ਮਨਵੀਰ ਜਰੀਨਾ ਦੇ ਨਰਮ ਪੱਟਾਂ ਤੇ ਜਰੀਨਾ ਦੇ ਸੇਕ ਨੂੰ ਦੇਖ ਪਾਉਂਦਾ, ਉਸ ਤੋਂ ਪਹਿਲਾਂ ਹੀ ਜਰੀਨਾ ਨੇ ਮਨਵੀਰ ਦਾ ਹੱਥ ਫੜ ਕੇ ਉੱਥੇ ਹੀ ਰੋਕ ਦਿੱਤਾ। ਮਨਵੀਰ ਨੂੰ ਵੀ ਸਮਝ ਨਹੀਂ ਆ ਰਹੀ ਸੀ ਕਿ ਜਰੀਨਾ ਨੇ ਐਵੇਂ ਕਿਉਂ ਕੀਤਾ, ਜਦੋਂ ਕਿ ਜਰੀਨਾ ਖੁਦ ਵੀ ਬਹੁਤ ਜ਼ਿਆਦਾ ਉਤੇਜਿਤ ਤੇ ਗਰਮ ਹੋ ਚੁੱਕੀ ਸੀ। ਜਰੀਨਾ ਦੇ ਮੂੰਹੋਂ ਨਿਕਲਦੀਆਂ ਸਿਸਕੀਆਂ ਇਸ ਗੱਲ ਦੀ ਗਵਾਹੀ ਦਿੰਦੀਆਂ ਸੀ ਕਿ ਜਰੀਨਾ ਕਿਸ ਹੱਦ ਤੱਕ ਮਦਹੋਸ਼ ਹੋ ਚੁੱਕੀ ਸੀ। ਪਰ ਜਰੀਨਾ ਦੁਆਰਾ ਮਨਵੀਰ ਦਾ ਹੱਥ ਫੜ ਕੇ ਰੋਕ ਦੇਣਾ ਮਨਵੀਰ ਦੀ ਸਮਝ ਤੋਂ ਬਾਹਰ ਹੀ ਸੀ। ਕੁਝ ਹੋਰ ਸੋਚ ਜਾਂ ਸਮਝ ਪਾਉਂਦਾ, ਉਸ ਤੋਂ ਪਹਿਲਾਂ ਹੀ ਜਰੀਨਾ ਨੇ ਮਨਵੀਰ ਨੂੰ ਖਿੱਚ ਕੇ ਆਪਣੇ ਉੱਤੇ ਪਾ ਲਿਆ। ਮਨਵੀਰ ਦੇ ਚਿਹਰੇ ਨੂੰ ਪਿਆਰ ਨਾਲ ਸਹਿਲਾਉਣ ਲੱਗ ਪਈ। ਮਨਵੀਰ ਦੇ ਉਤਾਵਲੇਪਨ ਦਾ ਅਹਿਸਾਸ ਜਰੀਨਾ ਨੂੰ ਵੀ ਸਲਵਾਰ ਦੇ ਉੱਪਰੋਂ ਹੀ ਹੋ ਰਿਹਾ ਸੀ। ਫਿਰ ਵੀ ਜਰੀਨਾ ਨੇ ਮਨਵੀਰ ਨੂੰ ਆਪਣੇ ਪੱਟਾਂ ਵਿੱਚ ਘੁੱਟ ਲਿਆ। ਲੱਕ ਨੂੰ ਉੱਪਰ ਚੁੱਕ-ਚੁੱਕ ਕੇ ਮਨਵੀਰ ਦੇ ਹੋਰ ਵੀ ਜ਼ਿਆਦਾ ਨਾਲ ਖਹਿਣ ਲੱਗ ਪਈ। ਮਨਵੀਰ ਹਾਲੇ ਵੀ ਸੋਚੀ ਜਾ ਰਿਹਾ ਸੀ ਕਿ ਜਰੀਨਾ ਨੇ ਸਲਵਾਰ ਕਿਉਂ ਨਹੀਂ ਉਤਾਰਨ ਦਿੱਤੀ। ਬੈੱਡਾਂ ਦੇ ਕੋਲੇ ਖੜ੍ਹੇ-ਖੜ੍ਹੇ ਇੱਕ ਦੂਜੇ ਨਾਲ ਲੱਗ ਕੇ ਹੌਲੀ-ਹੌਲੀ ਤੁਰਦੇ ਕੰਧ ਤੱਕ ਆ ਗਏ। ਜਰੀਨਾ ਨੂੰ ਕੰਧ ਨਾਲ ਲਾ ਕੇ ਮਨਵੀਰ ਨੇ ਫਿਰ ਤੋਂ ਜਰੀਨਾ ਨੂੰ ਚੁੰਮਣਾ ਸ਼ੁਰੂ ਕਰ ਦਿੱਤਾ। ਜਰੀਨਾ ਦੀ ਕੁੜਤੀ ਕਦੋਂ ਜਰੀਨਾ ਦੇ ਜਿਸਮ ਤੋਂ ਪਾਸੇ ਹੋ ਗਈ, ਪਤਾ ਹੀ ਨਹੀਂ ਲੱਗਿਆ। ਜਰੀਨਾ ਦੀ ਨਰਮ ਹਿੱਕ ਨੂੰ ਚੁੰਮਦਾ ਹੋਇਆ ਮਨਵੀਰ ਜਰੀਨਾ ਦੇ ਨਰਮ ਪੱਟਾਂ ਨੂੰ ਚੁੰਮਣ ਲੱਗ ਪਿਆ। ਸਲਵਾਰ ਦੇ ਅੰਦਰੋਂ ਹੀ ਜਰੀਨਾ ਦੇ ਨਰਮ ਅੰਗਾਂ ਦੀ ਖੁਸ਼ਬੂ ਮਨਵੀਰ ਨੂੰ ਆਨੰਦ ਦੇਣ ਲੱਗ ਪਈ। ਜਰੀਨਾ ਦੇ ਸਾਰੇ ਜਿਸਮ ਨੂੰ ਚੁੰਮ-ਚੁੰਮ ਕੇ ਮਨਵੀਰ ਨੇ ਬੇਹਾਲ ਕਰ ਦਿੱਤਾ ਸੀ। ਜਰੀਨਾ ਵੀ ਇਸ਼ਕ ਦੇ ਸਵਾਦ ਵਿੱਚ ਪੂਰੀ ਤਰ੍ਹਾਂ ਟੁੰਨ ਹੋ ਚੁੱਕੀ ਸੀ। ਮਨਵੀਰ ਦੇ ਚੁੰਮਣ ਨਾਲ ਹੀ ਜਰੀਨਾ ਸੁੱਖ ਤੱਕ ਆ ਗਈ ਸੀ। ਜਰੀਨਾ ਲਈ ਇਹ ਪਲ ਬਹੁਤ ਹੀ ਆਨੰਦਮਈ ਸੀ, ਪਰ ਮਨਵੀਰ ਕਿਸੇ ਕਿਨਾਰੇ ਤੱਕ ਪਹੁੰਚ ਹੀ ਨਹੀਂ ਸਕਿਆ ਸੀ। ਪਰ ਮਨਵੀਰ ਜਰੀਨਾ ਨੂੰ ਕਿਸੇ ਵੀ ਹਾਲਤ ਵਿੱਚ ਨਾਰਾਜ਼ ਨਹੀਂ ਕਰ ਸਕਦਾ ਸੀ ਤੇ ਨਾ ਹੀ ਜਰੀਨਾ ਨਾਲ ਕੋਈ ਧੱਕਾ ਜਾਂ ਜ਼ਬਰਦਸਤੀ ਕਰ ਸਕਦਾ ਸੀ। ਮਨਵੀਰ ਨੂੰ ਬਸ ਜਰੀਨਾ ਦੀ ਸਹਿਮਤੀ ਨਾਲ ਹੀ ਚੱਲਣਾ ਪੈਣਾ ਸੀ ਤੇ ਮਨਵੀਰ ਚੱਲ ਵੀ ਰਿਹਾ ਸੀ। ਜਿਵੇਂ-ਜਿਵੇਂ ਜਰੀਨਾ ਮਨਵੀਰ ਨੂੰ ਕਹਿ ਰਹੀ ਸੀ, ਉਵੇਂ ਐਵੇਂ ਮਨਵੀਰ ਕਰਦਾ ਜਾ ਰਿਹਾ ਸੀ। ਸਾਰੀ ਰਾਤ ਹੀ ਦੋਨੋਂ ਇੱਕ ਦੂਜੇ ਦੇ ਜਿਸਮ ਨਾਲ ਖੇਡਦੇ ਰਹੇ। ਜਰੀਨਾ ਦੇ ਪੱਟ ਕਈ ਵਾਰ ਗਿੱਲੇ ਹੋਏ ਤੇ ਕਈ ਵਾਰ ਸੁੱਕ ਵੀ ਗਏ, ਪਰ ਜਰੀਨਾ ਨੇ ਮਨਵੀਰ ਨੂੰ ਉਹ ਸਭ ਕਰਨ ਦੀ